ਯਾਰ ਮੈਂ ਇਰੀਟੇਟ ਹੋ ਗਿਆ।
ਚੱਲ ਮੈਂ ਭਾਂਡੇ ਧੋ ਉਹ ਦੂਆ ਮਨਪ੍ਰੀਤ ਦਾ ਭਾਂਡੇ ਧੋ।
ਐਵੇਂ ਭਾਂਡੇ ਤੋਂ ਲੈ।
ਕਿਉਂ?
ਕਹਿੰਦੇ ਮਮ ਮਮ ਮੈਂ ਮੈਂ ਕਿਹਾ ਪਤਾ ਨਹੀਂ ਭਾਬੀ ਕੀ ਕਹਿਣ ਲੱਗੀ ਮਮ ਮਮ ਨੋ ਮੈਂ ਸਾਰੇ ਨੂੰ ਇੱਕੋ ਜਿਹਾ ਰੱਖਦੀ ਆ।
ਹਾਂ
ਨੋਹਾ
ਮੈਂ ਆਪਣੀਆਂ ਧੀਆਂ ਬਣਾ ਕੇ ਰੱਖਣੀਆਂ।
ਮੇਰੀ ਗੱਲ ਸੁਣ ਲਾ
ਮੈਂ ਨੋਹਾਂ ਨਹੀਂ ਬਣਾ ਕੇ ਰੱਖਣੀਆਂ।
ਤੂੰ ਮਰਦਾਂ ਵਾਂਗੂ ਥੋੜੇ ਜਿਹੇ ਵਿੱਚ ਭਾਬੀ ਅੱਧੀ ਕੁ ਤੇਰੇ ਵਿੱਚ ਆ ਅੱਧਾ ਕੁ ਤੂੰ ਮਰਦੇ ਆ।
ਮੇਰੀ ਗੱਲ ਸੁਣ ਜਦੋਂ ਮੈਂ ਵਿਆਹੀ ਆਈ ਸੀ ਤੇਰਾ ਬੁੜੇ ਨੇ ਕੁੱਟ-ਕੁੱਟ ਛੱਲੀਆਂ ਕਰਤੀਆਂ ਸੀ ਮੇਰੇ।
ਹਾਂ। ਆ ਤੇਰੇ ਸਾਲ ਕੇ
ਹਾਂ।
ਆ ਯਾ ਕੁੱਟ ਦਮਾ ਵਿਚਾਰੀ
ਸ਼ੁਕਰ ਹੈ ਕਿ ਮੈਂ ਕੁੱਟੀ ਤੇਰੇ ਪਿੰਡ ਤਾਂ ਨਹੀਂ ਸੀ।
ਨਹੀਂ ਮੈਂ ਕੁੱਟਣ ਨੂੰ ਨਹੀਂ ਕਹਿੰਦੀ। ਪਰ ਮੈਂ ਇਹ ਨਹੀਂ ਕਹਿੰਦੀ ਮੇਰੇ ਪਿੰਡ ਵੀ ਮਾਰਿਆ ਸੀ ਥੱਪੜ ਇੱਕ ਵਾਰੀ ਗਸੀ ਪੈ ਗਈ ਸੀ ਮੈਨੂੰ।
ਉਹਨੂੰ ਪਤਾ ਨਹੀਂ ਤੇਰੇ ਭਰਾਵਾਂ ਦਾ।
ਮੇਰੇ ਭਰਾਵਾਂ ਤੋਂ ਡਰਿਆ ਨਹੀਂ ਉਹ।
ਡਰਿਆ ਨਹੀਂ?
ਉਦੋਂ ਭਰਾ ਵਿਚਾਰਾ ਇਦਾਂ ਹੀ ਸੀਗਾ ਨਹੀਂ ਰੋਬ ਸੀ ਹੁਣ ਰੋਬ ਆ ਮੇਰੇ ਭਰਾ ਦਾ।
ਆ ਤੂੰ ਅੱਛਾ।
ਵਾਹ, ਗੱਡੀ ਮੈਂ ਕਹਿੰਦਾ
ਹਾਂ
ਨਹੀਂ ਅੱਗਾ ਪੱਗ ਪੁੱਗਾ ਇਹ ਉਹ ਭਰਾਵਾ ਹੈ ਗੋਪੀ?
ਸ਼ਾਮ ਨੂੰ ਰੋਟੀ ਗੱਗੂ ਗੱਲ ਹੁੰਦੀ ਆ ਹਾਂ।
ਮੈਂ ਜਦੋਂ ਮਾਮਾ ਆਇਆ ਮੈਂ ਕਿਹਾ ਮਾਮਾ ਨਹੀਂ ਆਇਆ ਮਾਮਾ ਨਹੀਂ ਆਇਆ।
ਹਾਂ
ਕਹਿੰਦੇ ਆਹ ਨੇ ਮਾਮਾ ਮਾਂ ਬੜੀ ਗੁਲਾਬੀ ਰੰਗ ਦੀ ਪੱਗ ਬੰਨੀ ਉਹ ਪਛਾਣੇ ਨਾ ਹੋਵੇ।
ਉਹ ਪਛਾਣੇ ਨਾ ਓਏ
ਏਦਾਂ ਹੀ ਆ ਭਾਣਜੇ ਦਾ ਵਿਆਹ ਸੀ
ਬਲੇਜ਼ਰ ਘਰੇ ਰਹਿ ਗਿਆ ਸੀ ਮੈਚ ਵਕਵਾ ਕੇ ਲੈ ਕੇ ਆਇਆ।
ਉਹਦਾ ਸ਼ਾਮ ਨੂੰ ਪਤਾ ਲੱਗਾ
ਨਾਲੇ ਹੋਰ ਸਾਲੇ ਵਿਆਹ ਦੇ ਦਿਨ ਬਲੇਜ਼ਰ ਘਰੇ ਛੱਡਿਆ ਆ ਸਪੈਸ਼ਲ ਗੱਡੀ ਦਿੱਤੀ ਫੇਰ ਬਲੇਜ਼ਰ ਘਰੋਂ ਲੈ ਕੇ ਆਇਆ ਫੇਰ ਪਾ ਕੇ ਆਇਆ
ਮੈਂ ਗਿਆ ਚੱਕਣ। ਉਹਦਾ ਟੌਰ ਬਲੇਜ਼ਰ ਨਾ ਨਿਕਲੀ।
ਸਾਨੂੰ ਡਰ ਸੀ ਉੱਥੇ ਐਵੇਂ ਫਸ ਫੁਸ ਨਾ ਪਵੇ ਕਿ
ਭਰਾਵਾ ਦੂਜੀ ਬੈਸਲਿੰਗ ਕੋਲ ਲਈ ਫਿਰੇ ਮੈਂ ਕਿਹਾ ਆਹ ਕਾਹਦੇ ਰੱਖੀ ਆ? ਕਹਿੰਦਾ ਗੋਪੀ ਦੇ ਸਹੁਰਿਆਂ ਨੇ ਮੇਰੀ ਉਂਗਲੀ ਦਾ ਨਾਪ ਨਹੀਂ ਪਤਾ ਮੈਂ ਦਬਾ ਦਬ ਉਂਗਲੀ ਤੇ ਲਾ ਕੇ ਬੈਸਲਿੰਗ ਨਾਲ ਚੜਾ
ਮੈਂ ਤਾਂ ਲਿਆ ਨਹੀਂ ਉਹਦੇ ਕੋਲੋਂ ਨੌ ਜਿੰਨੀ ਚੀਜ਼ ਵੀ।
ਹਾਂ ਕੱਲ ਕੀ ਗੱਲ
ਨਾਲੇ ਮੇਰੀ ਗੱਲ ਸੁਣ ਭਾਬੀ ਸਾਡੇ ਮਾਮੇ ਦੀ ਮੁੰਦੀ ਲੈ ਕੇ ਦੋ ਉੱਥੋਂ ਸੁਨਿਆਰੇ ਤੋਂ
ਕਿਉਂ ਕਾਹਤੇ ਅਸੀਂ ਨਾ ਪਵਾਈਆਂ ਨਾ ਲੈਣੀ ਨਾ ਮਾਮੇ ਦੀ ਨਹੀਂ ਪਵਾਈਆਂ ਆ ਗੱਲ ਤੂੰ ਲੜਾਈ ਨਾ ਪਵਾ ਦੀ ਕਿਤੇ
ਨਹੀਂ ਪਵਾਈਆਂ ਇਹਨਾਂ ਨੇ। ਆ
ਨਹੀਂ ਤੂੰ ਕਿਹਾ ਮਿਲਣੀ ਕਰਾਈ ਉਹ ਆ ਮਾਮੇ ਦੀ ਕਿਸੇ ਹੋਰ ਦੀ ਕਰਾਤੀ ਮਿਲਣੀ।
ਫੇ ਕਰਾਈ ਐਵੇਂ ਮਾਮੇ ਦੀ ਕਰਾਈ ਆ।
ਨਹੀਂ ਤਾਂ ਕਿਸੇ ਹੋਰ ਦੀ ਕਰਾਈ ਆ।
ਤੇ ਤੂੰ ਥੱਪੜ ਨਾ ਖਾ ਲਈ।
ਨਹੀਂ ਮੁੰਦੀਆਂ ਪਾਈਆਂ ਐ ਨਹੀਂ ਪਾਈਆਂ ਤੋਂ ਹੀ ਕਿਹੜਾ ਮੁੰਦੀ ਨਹੀਂ ਭਾਈ ਅੱਛਾ
ਹਾਂ। ਐਵੇਂ ਪਾਈਆਂ ਮੁੰਦੀਆਂ। ਅਸੀਂ ਤਾਂ ਲਈ ਨਹੀਂ ਮੈਂ ਤਾਂ ਆਪਣੇ ਲਈ ਨਹੀਂ ਨੌ ਜਿੰਨੀ ਚੀਜ਼ ਲਈ।
ਮਾਮ ਮਾਮ।
ਹਾਂ।
ਮੈਂ ਸਾਰੇ ਨੂੰ ਇੱਕੋ ਜਿਹਾ ਰੱਖਦੀ ਹੈ।
ਹੈ
ਭਾਬੀ ਪਤਾ ਕਹਿੰਦੇ ਮਾਮ ਮਾਮ। ਮੈਂ ਮੈਂ ਕਿਹਾ ਪਤਾ ਨਹੀਂ ਭਾਬੀ ਕੀ ਕਹਿਣ ਲੱਗੀ ਮਾਮ ਮਾਮ ਨੋ।
ਹਾਂ
ਮੈਂ ਸਾਰੇ ਨੂੰ ਇੱਕੋ ਜਿਹਾ ਰੱਖਦੀ ਆ।
ਮੇਰੀ ਗੱਲ ਸੁਣ।
ਸੁਣਾਓ।
ਜੇ ਤੇਰਾ ਦਿਲ ਕਰਦਾ ਇੱਥੇ ਚਾਰ ਪੰਜ ਦਿਨ ਰਹਿਣ ਨੂੰ ਤੂੰ ਰਹਿ ਸਕਦੀ ਆ
ਨਹੀਂ ਜਿੱਦਾਂ ਜਿੱਦਾਂ ਭਾਬੀ ਨਹੀਂ ਨਹੀਂ ਜਿੱਦਾਂ ਜਿੱਦਾਂ ਭਾਬੀ ਦੇ ਪਿੰਡ ਦੇ ਨੇੜੇ ਆਈ ਜਾਂਦੇ ਭਾਬੀ ਰੋਬ ਜਿਹਾ ਨਹੀਂ ਵਧਾਈ ਜਾਂਦੀ ਦੂਗੀ ਕੀ ਮੇਰੀ ਕੁੜੀ ਮੇਰੀ ਕੁੜੀ ਕਰ ਕਰ।
ਅਸੀਂ ਤਾਂ ਨਹੀਂ ਛੱਡਣੀ। ਰੋਜ਼ ਆਵਾਜ਼
ਮੈਂ ਪਵਾ ਦੂੰਗਾ ਜੀ
ਆ ਮੈਂ ਮੇਰੀਆਂ ਜਿਹੜੀਆਂ ਨੌਹਾਂ ਆ ਮੈਂ ਆਪਣੀਆਂ ਧੀਆਂ ਬਣਾ ਕੇ ਰੱਖਣੀਆਂ।
ਗੱਲ ਸੁਣ ਲੈ। ਮੈਂ ਨੋਹਾ ਮੇਰੀ ਗੱਲ ਸੁਣ ਲੈ।
ਮੈਂ ਨੌਹਾਂ ਨਹੀਂ ਬਣਾ ਕੇ ਰੱਖਣੀਆਂ।
ਆਹ ਚੀਜ਼ ਪੁਰਾਣੀ ਬਹੁਤ ਹੁੰਦੀ ਹੈ
ਨਾ ਮੈਂ ਪੈਰੀਂ ਹੱਥ ਇਹਦੇ ਲਵਾ ਲਵਾਇਆ ਨਾ ਗੋਪੀ ਓਏ ਕਿੱਥੇ
ਇੱਕ ਮਿੰਟ ਮੈਂ ਚੱਲਾ ਓਏ ਉਹ ਨਹੀਂ
ਓਏ ਓਏ।
ਓਏ ਉਹ ਸਦਾਈਆ ਤੂੰ ਬਾਹਰਲੀ ਖਾਤਰ ਦੀ ਨਹੀਂ ਗੱਲ
ਹਾਂ ਬਾਹਰ ਲਿਖਾ ਦਾ ਟੱਬਰ ਸਾ- ਅੱਛਾ।
ਮੇਰੀ ਗੱਲ ਸੁਣ ਲੈ
ਹਾਂ
ਦੇਖ।
ਆਪਣੇ ਮੈਂ ਚੱਲਾਂ ਮੇਰੀ ਸੇਵਾ ਫੁੱਲ ਹੋਣੀ ਚਾਹੀਦੀ ਆ ਤੇਰਾ ਭਰਾ ਦਰਾਂ ਦੇ ਵਿੱਚ ਖੜੇ ਮੇਰੇ
ਹਾਂ
ਫੁੱਲ ਫੁੱਲ ਲੈ
ਲਈ ਫੁੱਲ ਨਹੀਂ
ਅੱਛਾ ਫੁੱਲ ਲੈ ਕੇ?
ਹਾਂ
ਪਹਿਲਾਂ ਇੱਥੋਂ ਮੋੜ ਏਦਾਂ ਮੈਨੂੰ ਮਾੜੇ ਜਿਹਾ ਲੈਣ ਆਵੇ ਫੋਨ ਲਾ ਦੇ ਤੂੰ ਕਹ ਅਸੀਂ ਇੱਥੇ ਇੰਨੇ ਕੁ ਦੂਰ ਆ ਗਏ ਆ।
ਹਾਂ।
ਲੈਣ ਆਵੇ ਮੇਰੇ ਮੂਹਰੇ ਲੱਤ ਤੇ ਲੱਤ ਧਰ ਕੇ ਨਹੀਂ ਬਹਿ ਸਕਦਾ ਉਹ।
ਦੇਖੀ ਵੇ ਗੋਪੀ ਓਹੋ।
ਓਏ ਸਾ ਕਿੰਨਾ ਹੌਲੀ ਬੋਲੇ ਬੜਾ ਰੋਹ ਨਾਲ ਬੋਲ ਤਾਂ ਤਾਂ ਮੈਨੂੰ ਲੱਗਦਾ ਕਿ ਭਾਬੀ ਦੇ ਪੈਰ ਫੜੇ ਆ ਤੂੰ ਭਾਬੀ ਦੇ ਪੈਰ ਫੜ ਕੇ ਉਹਦੇ ਭਰਾਵਾਂ ਬਾਰੇ ਬੋਲਦਾ ਪਲੀਜ਼ ਬੋਲਿਓ ਨਾ ਹਾਂ।
ਹਾਂ ਡਰਦਾ ਹੈ ਬੋਲਿਆ ਮੇਰੀ ਗੱਲ ਸੁਣ ਲੈ। ਤੇਰਾ ਭਰਾ ਮੇਰੇ ਮੋਰੇ ਲੱਤ ਤੇ ਲੱਤ ਧਰ ਕੇ ਨਹੀਂ ਬਹਿ ਸਕਦਾ
ਨਹੀਂ ਮਾੜਾ ਜਿਹਾ ਹੋਰ ਐਕਟਿੰਗ ਸ਼੍ਰੀ ਬਰਾੜ ਵਾਂਗੂ ਲੱਗੇ ਗੋਪੀ ਤੂੰ ਮਾੜਾ ਬੋਲਦਾ
ਭਾਈ ਜਵਾਈ
ਮੇਰੀ ਗੱਲ ਸੁਣ ਲੈ ਤੇਰਾ ਭਰਾ ਮੇਰੇ ਮੋਰੇ
ਮੈਂ ਬਾਬਾ ਆ ਕੀ ਤੇਰਾ ਭਰਾ ਗੱਲ ਸੁਣ ਲਈ ਤੂੰ ਮੇਰੀ ਇੱਕ ਐਦਾਂ ਕਹਿ ਤੂੰ ਕਹ ਗੱਲ ਸੁਣ ਲਈ ਇੱਕ ਮੇਰੀ ਭਰਾ ਆਪਣੇ ਨੂੰ ਦੱਸ ਦੇਈਂ ਸੇਵਾ ਬਾਣੀ ਪੂਰੀ ਕਰੇ ਨਹੀਂ ਤੇ ਜਵਾਈ ਚੱਲੋ ਰੁੱਸ ਕੇ
ਗੱਲ
ਰੁੱਸ ਕੇ
ਹਾਂ
ਹਾਂ ਤੇ ਨਾਲੇ ਨਾ
ਉਹ
ਉਹਨਾਂ ਨੇ ਕਹਿਣਾ ਜਾ।
ਆ ਆ ਨੋ ਆ ਨੋਵਾ ਦੇ ਆਲੇ ਦੁਆਲੇ ਗੋਲ ਘਚਾਰਾ ਬਣਾ ਦੀ ਤੇ ਸਾਰੇ ਉਹਨਾਂ ਨੂੰ ਕਹਦੇ
ਭਰਾਵਾ ਰੁੱਸ ਕੇ ਨਾ ਤੁਰ ਪਈ
ਹਾਂ ਪਰੇ ਨਾਲੇ ਗੱਡੀ ਦਾ ਨੋਵਾ ਤੋਂ ਪਰੇ ਰਹਿਣਾ।
ਸਾਡੀ ਗੱਡੀ ਦੇ ਝਰੀਟ ਝਰੂਟ ਨਾ ਮਾਰਨ ਭਾਬੀ।
ਜਿੰਨੇ ਤੁਹਾਡੇ ਨਿਆਣੇ ਆ, ਸਾਰੇ ਪਰੇ ਰੱਖਣੇ ਆ ਨਾਲ ਗੱਲ ਸੁਣ ਲੈ ਆਪਣੀ ਭੈਣ ਨੂੰ ਕਹਿੰਦੇ ਜਾਂ ਵਾਲ ਬੰਨ ਕੇ ਆਵੇ ਹੈਂ? ਜੇ ਵਾਲ ਖੁੱਲੇ ਛੱਡ ਕੇ ਆਉਣੇ ਤਾਂ ਬੰਦਿਆਂ ਵਾਂਗੂ ਆਵੇ ਇਦਾਂ ਲੱਗਦਾ ਜਿੱਦਾਂ ਰਾਤ ਨੂੰ ਉਹਦੇ ਸਿਰ ਚੌਂਕੀ ਆਉਂਦੀ ਹੁੰਦੀ ਆ ਹੈ ਵਾਲ ਇਦਾਂ ਖੁੱਲੇ ਛੱਡ
ਜਾ
ਮੈਂ ਥੱਪੜ ਮਾਰੂ ਜੇ ਕੁੜੀਆਂ ਨੂੰ ਕੁਛ ਕਿਹਾ।
ਲੈ ਥੱਪੜ ਮਾਰ ਕੁੜੀਆਂ ਨੇ ਉਹਦੇ
ਉਹ ਥੱਕ ਆਹ ਦੇ ਥੱਕ ਸਕਰੀਨ ਤੇ ਗਿਆ ਗੋਪੀ ਦਾ
ਹਾਂ
ਵੇ ਦੇ ਦੇ ਕਿੱਥੇ ਆ ਲੈ
ਆਹ ਦੇ ਵਿਆਹ ਦੇ ਸਕਰੀਨ ਤੇ ਆਹ।
ਉਹ ਵੀ ਮੇਰੀ ਕੁੜੀ ਆ ਹਾਂ।
ਨਾ ਨਾ ਮੈਂ ਕੁੜੀ ਦਾ ਨਹੀਂ ਮਤਲਬ ਹੈਗਾ ਉਹ ਵਾਲ ਏਦਾਂ ਰੱਖ ਲੈਂਦੀ ਜਿੱਦਾਂ ਉਸੇ ਬਾਬੇ ਆਉਂਦੇ ਹੁੰਦੇ ਆ
ਫੇ ਹੁਣ ਉਹ ਕੀ ਕਰਿਆ ਤੇ ਖਰਾਬ ਹੋਇਆ ਆ
ਗੱਲ ਸੁਣ ਲੈ ਮੇਰੀ ਸੱਚੀ ਮੈਂ ਤੈਨੂੰ ਇੱਕ ਗੱਲ ਦੱਸ ਦਿੱਤੀ ਆ ਉਹਨੂੰ ਕਹ ਰੱਬ ਪਾ ਕੇ ਰੱਖੋ ਵਾਲਾਂ ਪਿੱਛੇ
ਹਾਂ ਹੁਣ ਪਿਆਰ ਨਾਲ ਆਹ!
ਮਨਪ੍ਰੀਤ ਨੇ ਉਹ ਮੈਸੇਜ ਕਰ ਦਿੱਤਾ
ਨਹੀਂ ਨਹੀਂ ਇੱਕ ਹੋਰ ਮੈਸੇਜ
ਦੇਖ ਧੌਂਸ ਚੱਲ ਲਈ ਤੇਰੀ ਵਿਆਹ ਵਾਲੇ ਦਿਨ ਉਦਣ ਸੀਗਾ ਵਿਆਹ ਹੋਏ ਬਾ ਠੀਕ ਆ
ਹਿਸਾਬ ਨਾਲ ਬੋਲੇ ਤਾਂ ਘਰੇ ਆ ਕੇ ਆਪੋ ਆਪਣੇ ਕੰਮੀ ਲੱਗ ਜਾਣਾ।
ਆ ਭਰਾਵਾ ਚੌਲੀ ਬੋਲ ਕਿਤੇ ਜਾਂਦੇ ਨੂੰ ਪਾਣੀ ਦਾ ਘੁੱਟ ਵੀ ਨਾ ਮਿਲੇ
ਜੇ ਨਾ ਦਿੱਤਾ ਨਾ ਸਹੀ ਇੱਥੇ ਬਥੇਰੀ ਪਟਿਆਲੇ 'ਚ ਜਾਣ ਪਛਾਣਾ ਇੱਕ ਫੋਨ ਮਾਰੂ ਅੱਧਾ ਪਟਿਆਲਾ ਇਕੱਠਾ ਕਰ ਦੂੰ ਆ
ਆ ਤੇਰੇ ਸਦਕੇ
ਸਾ ਕਿੰਨਾ ਝੂਠ ਮੂੰਹ ਤੇ ਝਲਕਦਾ
ਚੱਲ ਕਰ
ਮੇਰੀ ਗੱਲ ਸੁਣ ਲੈ ਜੇ ਕੀ ਲੈਣਾ ਉਹਨਾਂ 5-500 ਰੁਪਈਆ ਦੇ 5-500 ਦੀ ਸਾਰੇ ਮਾਰ ਆ 5-500 ਪਿਆਰ ਦੇਣਾ ਇਸ ਤੋਂ ਵੱਧ ਨਹੀਂ ਦੇਣਾ
ਭਾਵੇਂ ਮੇਰੀ ਗੱਲ ਸੁਣ ਐ ਮਾੜਾ ਜਿਹਾ ਘਰਦਿਆਂ ਨੂੰ ਕਹ 5-500 ਤੋਂ ਵਧੋ
ਆਹੋ
ਮੇਰੇ ਘਰ ਦੇ 500 ਨਹੀਂ
ਆ ਤੁਹਾਨੂੰ ਹਜ਼ਾਰ ਹਜ਼ਾਰ ਦੇ ਦਿੰਦੇ ਆ ਨਹੀਂ ਨਹੀਂ ਹੈ ਭਾਬੀ ਤੁਹਾਨੂੰ ਹਜ਼ਾਰ ਹਜ਼ਾਰ ਦੇ ਦਿੰਦੇ ਆ ਬੋਲਦੀ ਨਹੀਂ ਭਾਬੀ ਜੀ ਮੈਂ ਕਿਹਾ ਤੁਹਾਨੂੰ ਹਜ਼ਾਰ ਹਜ਼ਾਰ ਸਾਡੀ ਵਾਰੀ 100 200 500 ਦੇ ਦਿੰਦੇ ਆ
2100 ਦੇਣ ਮੈਨੂੰ ਆਹੋ
ਨਹੀਂ ਅੱਜ ਤੁਹਾਨੂੰ ਜ਼ਿਆਦਾ ਦੋਗੇ
ਘੱਟੋ ਘੱਟ ਮੇਰੀ ਗੱਲ ਸੁਣ ਪੰਜ ਮੇਰੀ ਗੱਲ ਸੁਣ,
ਜ਼ਿਆਦਾ ਦੇਣ ਨਾਲੇ ਆਪਣੇ ਪੱਪਾ ਨੂੰ ਕਹਿ
ਉਹ ਕੁੱਤਿਓ ਇੱਕ ਪਾਸੇ ਕਹੀ ਜਾਂਦੇ ਅਸੀਂ ਕੋਈ ਲਿਆ ਨਹੀਂ ਲਿਆ ਨਹੀਂ ਇੱਕ ਪਾਸੇ ਕੁੱਤਿਓ ਮੰਗੀ ਜਾਂਦੇ ਸੰਗ ਕਰੋ ਕੁਛ
ਸਾਡੇ ਨਾਲ ਉਹ ਮੰਗਦੇ ਹੋੜੀ ਆ ਉਹਨਾਂ ਦਾ ਹੱਕ ਰੱਖਦੇ ਆ
ਓਏ ਉਹਨਾਂ ਨੇ ਦਾ- ਅ- ਆ ਦੇਖ ਮੇਰੀ ਗੱਲ ਸੁਣ ਗੱਡੀ 'ਚ ਆਏ ਆ ਗੱਡੀ 'ਚ ਆਇਆ ਕੌਣ ਉਹਨਾਂ ਦੀ
ਹਾਂ
ਮੇਰੀ ਗੱਲ ਸੁਣ।
ਕੁੜੀ
ਹਾਂ
ਗੋਪੀ ਨੇ ਗੋਪੀ ਨੇ ਅੱਜ ਆ ਹਾਜ਼ਮ ਮੈਂ ਹੈਗਾ ਮੈਂ ਭਾਬੀ ਜੀ ਮੈਂ ਕਿਹਾ ਗੋਪੀ ਨੇ ਅੱਜ ਹਾਜਮੂਲਾ ਨਹੀਂ ਖਾਦਾ ਕਹਿੰਦਾ ਸਹੁਰੇ ਨੇ ਜਾਣਾ ਹੋਣਾ ਪੱਦ ਨੇ ਪੱਦ ਮਾਰੀ ਆ।
ਕੋਈ ਇੱਕ ਮਿੰਟ ਫਿਰ 2000 ਦਾ ਮੈਂ ਤੇਲ ਪਵਾਇਆ ਕਿਹਨੂੰ ਲੈ ਕੇ ਆਇਆ ਲਿਆ ਦੇ
ਨੋ
ਉਹ
ਉਹ ਨੋ
ਲੈ ਕਿਉਂ ਕਾਲਾ ਦੇ ਦੋ ਗੋਲੀਆਂ
ਤੂੰ ਰਹਿਣ ਦੇ।
ਉੱਥੇ ਉੱਥੇ ਕੋਈ ਫਾਟ ਨਹੀਂ ਕਰਨਾ
ਉਹ ਫਾਟ ਕਰ ਲਾ ਤੂੰ ਚੁੱਪ ਕਰ ਜਾ
ਮੈਨੂੰ ਵੀ ਦੇ ਦੇ ਇੱਕ ਗੋਲੀ ਉਹ ਭਰਾਵਾ ਇਹ ਗੋਪੀ ਗੋਪੀ ਦਾ ਇਹੀ ਕੰਮ ਆ ਮੈਨੂੰ ਪਤਾ ਆ
ਸਾਰਾ ਟੱਬਰ।
ਆਵਾ
ਮੰਮਾ ਤੂੰ ਵੀ ਹਲਕੀ
ਇੱਕ ਦੇ ਦੇ
ਮੇਰੇ ਨਾਲ ਹਾਲ ਹੈਲੋ ਸਾਜਨ ਨੂੰ ਵੀ ਦੇ ਵੀ ਬਹੁਤ ਘੁੱਟ ਮਾਰਿਆ ਮਾਰ ਦਿੰਦਾ ਦੁਬਾਰਾ
ਫੁਸਕੀ ਤੂੰ ਸਾਜਨ ਨਹੀਂ ਇਹ ਪੱਦ ਨਹੀਂ ਹੈ ਤਾਂ ਸਿੱਧੀ ਭਾਜੀ ਫਲਾਸ਼ਾ ਹੀ ਆ ਇਹਨੇ ਅੱਧੇ ਕਹਿਣਾ ਨਾ ਭਾਈ ਬੜਾ
ਕੋਈ ਗੱਲ ਨਹੀਂ ਕਰਨੀ ਇਹਦੇ ਬਾਰੇ ਉੱਥੇ
ਮੇਰੀ ਗੱਲ ਸੁਣ ਲੈ।
ਫਲਾਸ਼ੀ ਆ ਸਾਲਾ ਪ੍ਰੈਸ਼ਰ ਇਹਨੇ ਵਿਚਾਰੇ ਨੂੰ ਕਹਿਣਾ ਵੀ ਡਰਦਾ ਨਹੀਂ ਭਾਜੀ ਪ੍ਰੈਸ਼ਰ ਪ੍ਰੈਸ਼ਰ ਜਿਹਾ ਆ ਭਾਜੀ
ਆਪਣੇ ਘਰਦਿਆਂ ਨੂੰ ਕਹਿ ਦੇ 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 ਇੱਕ ਮਿੰਟ। ਮਨੀ
Where's the toilet?
ਹੂੰ
ਮੇਰੀ ਗੱਲ ਸੁਣ। ਗੱਡੀ ਦੇ ਵਿੱਚ 2000 ਦਾ ਪਵਾਇਆ ਤੇਲ।
ਮੇਰੀ ਗੱਲ ਸੁਣ ਗੋਪੀ ਮੇਰੀ ਗੱਲ ਸੁਣ ਨਾ ਤੇਰੇ ਸਹੁਰਿਆਂ ਨੇ ਮਾਮਾ ਨਾ ਕੋਈ ਕੋਈ
ਗੱਡੀ ਦੇ ਵਿੱਚ ਆਇਆ ਕੌਣ ਇਹਨਾਂ ਦੀ ਕੁੜੀ।
1600 ਦਾ ਖਾਤਾ
ਨਾ ਉਹ ਕੀ
ਉਹ ਕੀ ਪਹਿਲਾਂ ਦੱਸੋ।
ਉਹ ਉਹ ਹੁਣ ਤੈਨੂੰ ਮੈਂ
ਮੰਮੀ ਨੇ ਗੁੱਸੇ ਯਾਰ
ਤੇ ਮੇਰੀ ਗੱਲ ਸੁਣ ਇਹਨੂੰ ਨਹੀਂ ਛੱਡ ਜਿਹੜੀ
ਸਮਝਾਉਣੀ ਆ।
ਦੇਖ ਮੇਰੀ ਗੱਲ ਸੁਣ ਮੇਰੇ ਭਰਾ ਨੂੰ ਦੇਖ ਨਾ ਲੈਣੀ ਗੱਡੀ ਨਾ ਲੈਣਾ ਨਾ ਦੇਣਾ।
ਦਾਜ ਦੇਣਾ ਦੋ ਮੱਝਾਂ ਦੇ ਦਿਓ
ਮੋੜ ਦੀ ਝੋਟੀ ਦੀ ਕੋਈ ਉਹਨਾਂ ਨੇ ਪਲੂਣ ਦੀ ਕੱਟੀ ਲਿਆ ਦੋ ਮੇਰੇ ਭਰਾ ਨੂੰ। ਜੇ ਗੱਲ ਮੈਨੂੰ ਪਤਾ ਸਾਲ 6 ਮਹੀਨੇ ਮੇਰੇ ਭਰਾ ਦਾ ਬਾਹਰਲਾ ਨਹੀਂ ਬਣਨਾ।
ਮਾੜਾ ਤਾਂ ਨਹੀਂ
ਓਏ ਸਗਨੇ ਕੰਮ ਕਾਹਦੇ ਬੋਲਦਾ?
ਨਹੀਂ 6 ਮਹੀਨੇ ਦਾ ਭਾਬੀ ਲੱਗੇ ਜਾਂਦੇ ਆ।
ਨਹੀਂ।
ਡਿਫਰੈਂਟਲੀ ਇਹ ਚੱਲਾ ਚਲੋ ਛੱਡੋ ਰਹਿਣ ਦੋ। ਏਦਾਂ ਕਰਿਓ ਮੇਰੇ ਮਾਮੇ ਨੂੰ ਨਾ ਬਾਹਰ ਵਾਲੀ ਜ਼ਮੀਨ ਲੈ ਦੋ।
ਮੋਟਰਸਾਈਕਲ ਲੈ ਲਿਓ
ਮੇਰੇ ਮਾਮੇ ਲਈ ਕੋਈ ਉਹ ਛੱਡੀ ਛੜਾਈ ਨਹੀਂ ਹੁੰਦੀ ਗੋਰੀਆਂ ਮੁ- ਬੁ- ਸਿਆਣੀਆਂ ਹੋਈਆਂ।
ਮੇਰੀ ਗੱਲ ਸੁਣ ਲਾ
ਉਹ ਲਿਆ ਦੋ।
ਹਾਂ। ਨਾ ਮਾੜਾ ਜਿਹਾ ਹਲਕਾ ਜਿਹਾ ਫੋਨ ਆ ਗਿਆ।
ਨਹੀਂ ਕੋਮਲ ਕਹਿ ਕੋਮਲ ਕੋਮਲ ਦੇ ਕੋਮਲ ਦਾ ਪਿਆਰ ਪਵਿੱਤਰ ਹਾਂ
ਕੋਮਲ ਕੋਮਲ ਆਲਾ Good girl.
ਏਦਾਂ ਰੋਜ਼ ਇਹਨੂੰ ਹਨਾ ਰੋਜ਼ ਏਦਾਂ ਰੋਟੀ ਦੇਣੀ ਆ। ਤੇ ਇਹ ਪਿਆਰ ਨਾਲ ਉੱਤੇ ਸਿਰ ਤੇ ਹੱਥ ਫੇਰਨਾ ਇਹਦੇ। ਹਾਂ ਉਂਗਲ ਨਹੀਂ ਹੱਥ ਫੇਰਨਾ। ਹਾਂ ਆਹ ਲੈ ਉਹ ਪਿਆਰ ਦੇਖਦੇ। ਇਹਦਾ ਜਾਨਵਰ ਪਿਆਰ ਮੰਗਦੇ ਹੋਰ ਨਹੀਂ ਕੋ ਖਾਓਗੀ
ਖਾਂਦੀ ਨਹੀਂ
ਖਾਂਦੀ ਨਹੀਂ
ਖਾਓਗੀ ਖਾਓਗੀ।
ਈਟ
ਇਹ ਕੋਮਲ ਖਾ ਲਾ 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 ਆਪਣੇ ਹੀ ਆ ਬੰਦੇ।
ਗੋਪੀ ਨੇ ਕਹਿਣਾ ਫੇਰ ਖਾਣੀ।
ਸੀ ਨੀਚੇ ਗਿਰਦੀ ਹੈ।
ਓਹੋ ਚੱਕ ਮਾੜੀਏ। ਪਹਿਲਾਂ ਮੱਥੇ ਨੂੰ ਲਾ ਰੋਟੀ ਰੋਟੀ ਪਿੱਛੇ ਆਪਾਂ ਦੌੜੇ ਭੱਜੇ ਫਿਰਦੇ ਸਾਰੀ ਦਿਹਾੜੀ ਇਹ ਆਨੇ ਆ ਸਾਡਾ ਸਾਡਾ ਜਿਹੜਾ ਢਿੱਡ ਭਰਦਾ।
ਕੋਮਲ ਲੁੱਕ ਆ ਲੈ। ਈਟ ਆਜਾ ਕਮ here
ਹਾਂ। ਤੇ ਇਹ ਅੰਗਰੇਜ਼ੀ ਨਹੀਂ ਜਾਣਦੀ ਪੰਜਾਬੀ ਚ ਹੀ ਹੈ। ਹਿਸਾਬ ਕਿਤਾਬ ਸਾਰਾ। ਜਿੰਨੀ ਉਹਨੂੰ ਵਿਚਾਰੀ ਨੂੰ ਰੋਟੀ ਦਿੰਨੀ ਇੰਨੀ ਉਹਦੇ ਮੇਰੇ ਲੱਗਦਾ ਲੰਘਣੀ ਨਹੀਂ। ਇਹ ਚੱਲ ਇਹ ਹਿਸਾਬ ਸਾਬ ਖਾਓਗੀ ਉਹਨੂੰ ਮਾੜੇ ਪਿਆਰ ਚਾਹੀਦਾ।
ਇਹ ਖਾਂਦੀ ਕਿਉਂ ਨਹੀਂ?
ਆ ਦੇ।
ਕਿਉਂ ਡੂਡੋ ਕਿਉਂ ਮਿੱਟੀ ਖਾਏਗਾ ਫਿਰ?
ਨਹੀਂ ਇਹ ਥੋੜੀ ਡੂਡਣ ਦੇਣੀ ਆ ਦੇ ਕੋਮਲ। ਲੈ ਖਾ ਲੈ ਮੇਰਾ ਪੁੱਤ ਆ ਦੇ। ਇਹ ਦੇ।
ਇਹ ਸੋਚਦੀ ਹੈ ਬੱਲਾਂ
ਚਾਲੀਏ ਮੈਨੂੰ ਹੀ ਪਛਾਣਨੋਂ ਭੁੱਲ ਗਈ ਐ ਤੇਰੇ ਤੋਂ ਹੀ ਖਾਣੀਆਂ ਗਿੱਜੀਆਂ। ਲੈ ਆ ਤੂੰ ਖਾ ਲਾ।
ਇਹ ਰੋਟੀ ਨਹੀਂ ਖਾਂਦੇ ਹਨਾ?
ਉਹ ਦੇ ਦਾ ਯਾਰ ਕੱਲ ਤੇਰੇ ਤੋਂ ਖਾ ਗਈ। ਦੇ ਦੇ ਇੱਕ ਇੱਕ ਬ-
ਅੱਜ ਉਹਦਾ ਮੂਡ ਹੈ ਨਹੀਂ ਸ਼ੀ ਵਾਂਟਸ ਚਿਕਨ
ਐਵੇਂ ਚਿਕਨ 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 ਨਹੀਂ ਖਾਂਦੀਆਂ ਨੌਨ ਵੈਜ ਐ ਇਹ ਸਾਰੀਆਂ
ਚਿਕਨ ਇਹ ਚਿਕਨ ਖਾ ਲਾ ਚਿਕਨ ਰੈਪ
ਨੌਨ ਵੈਜ ਨਹੀਂ ਵੈਜ ਹੁੰਦਾ।
ਸੱਚ ਵੈਜ
ਇਸ ਚਿਕਨ ਰੈਪ ਖਾ ਲਾ ਖਾ ਲਾ
ਸਾਰੀਆਂ ਮੀਟ ਕੋ ਖਾਣੋਂ ਹਟ ਗਈਆਂ।
ਕਮਲ I don't think ਰੋਟੀ ਖਾਣੀ ਹੈ ਨੇ ਤੇ ਖਾਂਦੀ ਨਹੀਂ ਲੋਕ ਲਿਕ ਕਰਦਾ
ਬੈਠਾ ਦੇਖ ਕਿੱਦਾਂ।
ਖਾਓਗੀ।
ਨਹੀਂ ਖਾਂਦੀ।
ਅੱਜ ਨਹੀਂ ਖਾਣੀ ਗੀ ਜੇ ਕਰਿਆ ਰੱਜੀ ਨਜ਼ਰ ਲੱਗ ਗਈ ਇਹਨੂੰ ਕਿਸੇ ਦੀ।
ਰੱਜੀਆਂ ਆ। ਮਿਰਚਾਂ ਵਾਰ ਫੇ।
ਸਕੂਬੀ ਯਾ
ਇਹ ਵੀ ਨਹੀਂ ਖਾਂਦੀ। ਇਹ ਨਹੀਂ ਆ ਲੈ ਆ ਦੂ- ਕੋਮਲ ਖਾ ਲਾ।
ਉਹ ਇੱਧਰ ਰੋਟੀ ਨੂੰ ਤਰਸੇ ਪਏ ਸੀ ਉਹ ਮਸਾਂ। ਅਰਜੁਨ ਕਹਿਣ ਲੱਗਾ।
ਟਰਾਈ ਡੂਡੋ
ਖਾ ਲਾ।
ਡੂਡੋ ਨਾ ਖਾ ਲਓ
ਇਹ ਪਤਾ ਕਾਹਦੇ ਨਹੀਂ ਖਾਂਦੀਆਂ? ਸਮਝ ਗਿਆ ਮੈਂ। ਦਵਾ ਦੇ ਕੇ ਹਟਿਆ ਇਹਨਾਂ ਨੂੰ ਮੈਂ।
ਮਲੱਪਾਂ ਦੀ।
ਉਹ ਤਾਂ ਹੀ ਨਹੀਂ ਖਾਂਦੀ
ਹਾਂ ਹਾਂ। ਤਾਂ ਨਹੀਂ ਖਾਂਦੀ ਲਿਆ ਇੱਧਰ।
ਇਹਨੂੰ ਇਹਨੂੰ ਹੋਰ ਕਿਸੇ ਨੂੰ ਦੇ ਦਿਓ
ਲਿਆ ਇਹਨੂੰ ਜੀਤੋ ਨੂੰ ਦੇ ਦਿੰਦੇ ਜੀਤੋ ਕੰਮ ਯਾਰ। ਲੈ।
ਮੁਰਗੀ ਨੂੰ ਦੇ ਦਿਓ
ਹਾਂ?
ਮੁਰਗੀਆਂ ਨੂੰ
ਕੋਈ ਵੀ ਨਹੀਂ ਥੋੜੀ ਨੱਕ ਤੇ ਖਾ ਲੈਣੀਆਂ ਇਹ ਨਹੀਂ ਆਪੇ।
ਇਹਨੂੰ ਕੱਟੇ ਨੂੰ ਪਾ
ਲੈ ਮੁਰਗੀਆਂ ਵੱਲ ਆ ਆ ਆ ਆ ਆ ਆ
ਕਾ ਕਬੂਤਰ ਆ ਇਹ।
ਉਹ ਕਬੂਤਰ ਹੁੰਦੇ ਆ
ਆ ਆ ਆ ਆ ਕੋੜੇ ਕੋੜੇ ਆ ਆ ਆ ਆ ਆ ਆ ਇਹ ਭੋਰ ਦੇ ਆਪੇ ਖਾ ਜਾਣੀ ਇਹਨੇ।
ਨਾ।
ਚਿਕਨ ਚਿਕਨ
ਉਹ ਕਿਹੜਾ ਕੁੱਤੇ ਆ?
ਲੈ ਏਦਾਂ ਪੈ ਜਾਣਾ ਤੇਰੇ ਏਦਾਂ ਨਾ ਕਰ
ਗੋਬੀ ਹਟ ਜਾ ਚਪੇੜਾਂ ਖਾਉਂਗੀ ਵੱਟ ਕੇ ਮੇਰੇ ਕੋਲੋਂ।
ਮੇਰੇ ਬਾਲ ਦੰਦ ਮਾਰਨ ਲੱਗੀ ਸੀ ਨਾ
ਨਹੀਂ ਉਦਾਂ ਕਰਦੀ ਆ।
ਖਿਜਿਆ ਘੱਟ ਕਰ ਫੇਰ ਮੈਂ ਮਤਲਬ ਮੈਂ ਕਿਹਾ ਉਹਨੂੰ ਕਹਿ ਖਿਜਿਆ ਘੱਟ ਕਰ ਸਕੂਬੀ ਨੂੰ ਕਹਿ। ਹਮ। ਤਾਂ ਕਰਕੇ। ਆਹ ਦੇ ਲੈ ਕੁੱਕੜ ਵੀ ਇੱਕੇ ਗੱਲ ਕਹਿੰਦੇ।
ਕੀ ਉਹ ਕਹਿੰਦੇ ਸ਼ਟ ਅਪ Gopi
ਚੱਲ ਧਾਰਾਂ ਚੋ। ਡੈਡੀ ਆਹ ਡੂਡੋ ਛੱਡ ਆ ਆ ਆ ਇਹਨੂੰ ਚੁੱਕ ਤੇ ਆਪਾਂ ਦੋ ਜਣੇ ਚੋਨੇ ਆ।
ਉਹ ਦੋ ਮਿੰਟ ਰੁਕ ਰੂਗੀ ਫੇਰ ਜਦੋਂ ਬਾਹਰ ਚੜ੍ਹਦੇ ਆ ਉਹ ਚੋ ਲੈਣਾ ਪੰਜ ਮਿੰਟ ਰੁਕਣਾ ਹੀ ਪਹਿਲਾਂ ਉਹ ਚੋ ਲਈਏ ਬਾਅਦ
ਉਹ ਆ ਗਏ ਆ ਗਏ ਚਿਕਨ ਆ ਗਏ।
chickens roast chicken.
chicken ਸਾਰੇ ਪਰੇ ਹੋ ਜਾ ਓਏ। ਚਿਕਨ ਆ ਗਏ।
Do you want grilled chicken or roast chicken?
ਓ ਇਹ ਉਹ ਚਿਕਨ ਨਹੀਂ ਇਹਦਾ ਮੈਂ
ਇਹ ਜਿੱਦਾਂ ਝਟਕਾਏ ਭਾਬੀ ਨੇ ਝਟਕਾ ਕੇ ਖਾਣੇ ਜਿੱਦਾਂ ਖਾਦੇ
ਦੇ ਲਾ
Leg piece, chicken breast, neck.
ਗੱਦੋਗਾ
What piece? Chicken wings? Barbecue chicken wings?
Sorry England the menu ਯਾਦ ਕੀਤੀ ਆ।
You want barbecue chicken wings? Or would you like some peri peri chicken wings? Hello.
ਹਾਂ।
ਤੇਰੀ ਭੈਣ ਨੂੰ। ਇਹਨਾਂ ਨੂੰ ਜਾਣਦੀ ਆ ਇਹ ਨਹੀਂ ਕੋਈ ਕਹਿੰਦੀ।
ਚਾਹ ਬੰਦੀ ਆ।
ਸ਼ਾਮ ਯਾਰ
ਨੂੰ ਡੈਡੀ ਤੂੰ ਗੋਹਾ ਨਾ ਚੱਕਿਆ ਕਰ ਮੈਂ ਆਪੇ ਉੱਠ ਕੇ ਚੱਕ ਲਵਾਂ ਹੁਣ 10 ਵਜੇ ਉੱਠਾਂ। ਇਹ ਵੀ ਗੱਲ ਬਣਦੀ ਹੈ ਨਾ।
ਯਾਰ ਮੈਂ ਹੁਣ ਏਦਾਂ ਕਹਿੰਦਾ ਹੀ ਆ। ਮੈਂ
ਤੂੰ ਕਿੱਥੇ ਤੂੰ ਕਿੱਥੇ ਕਹਿੰਦਾ? ਤੂੰ ਕਹਿ ਡੈਡੀ ਵੀ ਤੂੰ ਗੋਹਾ ਨਾ ਚੱਕੀ।
ਉਹ ਚੱਲ ਕੋਈ ਨੀ ਮੈਂ ਆਪੇ ਚੱਕ ਲਿਆ ਕਰਨਾ ਐਵੇਂ ਬੋਲੀ ਜਾਂਦੀ ਹੈ
ਤੂੰ ਮੈਨੂੰ ਆਪੇ ਕਰਦਾ ਰਹਿੰਦਾ ਮੇਰੀ ਲੱਤਾਂ ਬਹੁਤ
ਮੜਾ ਰੋਬ ਜ਼ਿਆਦਾ ਚਾਹੀਦਾ।
ਲੈ ਮੈਂ ਤੇਰਾ ਮੈਂ ਦੋਖਦੀਆਂ ਐ
ਮੈਨੂੰ ਏਦਾਂ ਕਰਦਾ ਰਹਿੰਦਾ ਮਨਪ੍ਰੀਤ
ਓ ਯਾਰ ਮੈਂ ਚ- ਮੈਂ ਕਹਿੰਦਾ ਯਾਰ ਮੈਂ ਚੱਕ ਦੂੰਗਾ ਗੋਹਾ ਯਾਰ।
ਮੈਂ ਦੋਖਦੀਆਂ ਨੇ ਦੋਖਦੀਆਂ ਇਹਨੂੰ ਕਹਿਣਾ ਉਹ ਮੈਂ ਆਪੇ ਚੱਕ ਲਿਆ
ਮੈਂ ਕਿਹਾ ਤੂੰ ਬਾਬਾ 10 ਵਜੇ ਆਈ। ਤੂੰ ਕਹਿ ਡੈਡੀ ਤੂੰ ਗੋਹਾ ਨਾ ਚੱਕੀ ਮੈਂ ਆਪੇ ਚੱਕੂ 10 ਵਜੇ ਚੱਕੂ
ਯਾਰ ਡੈਡੀ ਗੋਹਾ ਨਾ ਚੱਕੀ ਯਾਰ ਤੂੰ ਹੀ ਚੱਕ ਲਈ।
ਤੂੰ ਮੇਰੀ ਗੱਲ ਸੁਣ ਤੂੰ ਕੁਝ ਨਹੀਂ ਕਰਨਾ। ਤੂੰ ਉਧਰ ਚਾਹ ਲੈ ਕੇ ਵੀ ਨਹੀਂ ਆਉਣਾ। ਮੈਂ ਇੱਧਰੋਂ ਆਪੇ ਬਣਾ ਕੇ ਲੈ ਜਾ ਕਰਨੀ।
ਹਾਂ
ਤੇ ਤੂੰ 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 ਕੀ ਕਰਦੀ ਹੁਣ ਹੁਣ ਤੂੰ ਹੁਣ ਮੇਰੇ ਨਾਲ ਲੜ ਲੈ ਇਹ ਸਵੇਰ ਨੂੰ 7 ਵਜੇ ਉੱਠੂਗੀ ਉਧਰੋਂ ਮੇਰਾ
ਆ ਤੂੰ ਦੱਸ ਕੀ ਕਰਦੀ ਆ? ਦੋ ਰੋਟੀਆਂ ਲਾ ਕੇ ਔਖੀ ਆ।
ਮਨ ਮੈਂ ਕੁਛ ਕਰਦੀ ਨਹੀਂ ਹਾਏ ਓ ਰੱਬਾ।
ਟਾਈਮ ਨਾਲ ਚਾਹ ਲੈ ਕੇ ਆ ਜਾਂਦੀ ਹੈ।
ਅੱਜ ਮਨਪ੍ਰੀਤ ਚੁੱਲ੍ਹੇ ਚਾੜ੍ਹ ਦੇਣੀ ਆ ਰੋਟੀਆਂ ਨੂੰ ਫੇਰ ਉਹ ਉਹ ਚਾੜ ਦਿੰਨੇ ਯਾਰ ਹੱਲੇ ਅਗਲੀ ਨੂੰ ਨਜ਼ਾਰੇ ਲੈ ਲਾਂਦੇ ਹੋਰ ਚਾਰ ਦਿਨ ਉਹਨੇ ਚੱਲ ਜਾਣਾ ਆ ਉੱਥੇ ਕੰਮ ਹੀ ਕਰਨਾ ਉਹਨੇ।
ਮਨਪ੍ਰੀਤ ਨੂੰ ਚੜ੍ਹਾ ਤਾਂ ਸਹੀ ਚੜਾਉਂਦਾ ਤਾਂ ਤੂੰ ਹੈ ਨਹੀਂ। ਮੈਂ ਰੋਟੀਆਂ ਤਾਂ ਮੈਨੂੰ ਖਿਲਾ ਕੇ ਪਕਾ ਦਿਓ ਸੱਸ ਦਾ ਸੌਖ ਲੈ ਲਿਓ ਮੜ ਜਾ ਸਾਡਾ ਦਾ
ਲੈ, ਤੂੰ ਤਾਂ ਚਾਹੁੰਨੀ ਆ ਧੀਏ ਕੰਨ ਕਰ ਨੋਹੇ ਗੱਲ ਕਰ ਸੌ ਗੱਲ ਤੇਰਾ ਕੰਮ ਚੱਲੇ ਗੁੱਡੀ ਦੇ ਨਾਲ ਤੂੰ ਸੌ ਪੱਦ ਪੀਂਘਾਂ ਪਾਈਆਂ। ਮੈਨੂੰ ਨਹੀਂ ਪਤਾ ਕਿੰਨੀਆਂ ਚੁਗਲੀਆਂ ਤੂੰ ਕੀਤੀਆਂ ਫੋਨ ਤੇ।
ਮੈਨੂੰ ਸੌ ਲੱਗੇ ਜੇ ਮੈਂ ਆਪਣੀ ਕੁੜੀ ਦੀਆਂ ਕਿਸੇ ਕੋਲ ਚੁਗਲੀਆਂ ਕਰਾਂ। ਹਾਂ ਕਦੀ ਵੀ ਨਹੀਂ ਹੋ ਸਕਦਾ।
ਕਰ ਸਕਦੀ ਆ ਤੂੰ।
ਨਾ।
ਬੂਟੇ ਦੀ ਬੋਟੀ ਨੂੰ ਨਾ ਇੰਨਾ ਇਹਨੇ ਪੁੱਠ ਚਾੜੀ ਇੰਨਾ ਸਿਖਾਇਆ ਇੰਨਾ ਸਿਖਾਇਆ।
ਮੈਂ ਕੀ ਕਿਹਾ ਬੂਟੇ ਦੀ ਬਾਟੀ ਨੂੰ? ਮੈਂ ਉਹ ਮੈਨੂੰ ਪੁੱਛਿਆ ਕਹਿੰਦੀ
ਅਗਲੇ ਦੇ ਘਰ ਕਲੇਸ਼ ਬਾਤਾ ਇਹਨੇ। ਸਵੇਰੇ ਦੁੱਧ ਲੈਣ ਆਇਆ ਉਹ ਦੁੱਧ ਵਾਲਾ। ਸੋ ਸਵੇਰੇ ਹੀ ਯਾਰ ਅੰਮਾ ਤੂੰ ਅਗਲੇ ਨੂੰ ਪੈ ਜਾਣੀ ਹੈ ਯਾਰ ਇੰਨਾ ਔਖਾ
ਕੱਲ ਆਪਾਂ ਕਿੰਨੇ ਵਜੇ ਗਏ 12 ਵਜੇ ਗਏ ਦੁੱਧ ਇੱਥੇ ਪਿਆ ਸੀ ਲੈ ਕੇ ਨਹੀਂ ਸੀ ਗਿਆ ਉਹ ਬੰਦਾ
ਲੈ ਉਹ ਯਾਰ ਸਾਡੇ ਵੱਲੋਂ ਅਗਲੇ ਦਾ ਖਰਾਬ ਹੋ ਜਵੇ ਅਸੀਂ ਕੀ ਲੈਣਾ ਦੇਣਾ?
ਕਿਉਂ ਕਿਉਂ ਅਗਲਾ ਸਾਨੂੰ ਕਹੂ ਵੀ ਦੁੱਧ ਖਰਾਬ ਦਿੱਤਾ।
ਨਹੀਂ ਫੇਰ ਕੌਣ ਪਾ ਕੇ ਤੂੰ ਤਾਂ ਕਹਿੰਦੇ ਕੱਪ ਸੀ ਕੌਣ ਪਾ ਕੇ ਲੈ ਗਿਆ?
ਉਹ ਅਗਲੇ ਨੂੰ ਕਹੋ ਯਾਰ।
ਪਤਾ ਨਹੀਂ ਉਹ ਆਪੇ ਹੀ ਲਗਿਆ ਪਿਆ ਪਾ ਕੇ ਅੱਜ ਤਾਂ ਦਿੱਤਾ ਹੀ ਨਹੀਂ ਉਹਨੂੰ।
ਉਹ ਕਹਿੰਦਾ ਮੈਂ ਲੈ ਗਿਆ। ਸਵੇਰ ਨੂੰ ਪਾ ਕੇ ਯਾਰ ਉਹਦਾ ਰੱਖ ਦੋ ਲਿਜਾਣਾ ਲਿਜਾਵੇ ਨਹੀਂ ਤਾਂ ਉਹਦੇ ਹੱਲ 70 ਰੁਪਈਏ ਕਾਇਮ ਆ। ਬਸ ਉਹਨੂੰ ਇੱਕ ਗੱਲ ਸਮਝਾਏ। ਯਾਰ ਇੱਕ ਲਈ ਜੇ ਉਹਨਾਂ ਦਾ ਨਿਆਣਾ ਆ ਜਾਵੇ ਉਹਨਾਂ ਟੁੱਟ ਕੇ ਪੈ ਜਾਂਦੀ ਆ ਆਹ ਹੁਣ ਉਹਦਾ ਯਾਰ ਤੂੰ ਅੰਮਾ ਦੇਖਿਆ ਲਾ ਕਰ ਬੰਦਾ ਕ ਬੰਦਾ।
ਤੂੰ ਏਦਾਂ ਕਰ ਗੋਪੀ ਤੂੰ ਮੇਰੇ ਤੋਂ ਬਹੁਤ ਦੁਖੀ ਆ।
ਨਾ।
ਤੂੰ ਮੈਨੂੰ ਮਾਰ ਦੇ।
ਚੈਚੜਾ ਦੇ ਦੇ।
ਮੈਂ ਉੱਥੇ ਲੰਗਰ ਛਕਣ ਜਾਣਾ ਸੀ ਮੈਨੂੰ ਕਹਿੰਦਾ ਏਦਾਂ ਮੇਰੇ ਨਾਲ ਤੀੜੀਆਂ ਮਾਰੇ ਵੀ ਚੱਲ ਚੱਲ ਤੂੰ ਤੂੰ ਜਾ। ਸਾਨੂੰ ਤਾਂ ਲੰਗਰ ਛਕਣ ਦੇ। ਰਾਮਦਰ ਮੇਰਾ ਗਲਾ ਖਰਾਬ ਕੀਤਾ ਪਿਆ ਬੁਲਾ ਬੁਲਾ ਕੇ।
ਨਾ ਬੋਲ ਬੋ ਤੂੰ ਤੇ ਉੱਦੇ ਹੀ ਬੋਲਦੀ ਰਹਿੰਦੀ ਐ। ਆ ਡੈਡੀ ਨੇ ਤਾਂ 5 ਮਿੰਟ ਹੋ ਗਿਆ ਤੇ ਬੈਂਸੀ ਲਗਾਤਾਰ ਸੀਰ ਨਹੀਂ ਸੀ ਤੈਨੂੰ ਉਹਨੇ ਇਹੀ ਗਿਆ ਕਿ ਚੱਲ ਸੀਰ ਨਹੀਂ ਤੂੰ ਇੰਨਾ ਯਾਰ ਉਹਦੇ ਦਾ ਗਲ ਗਲ ਪੈ ਗਈ।
ਤੂੰ ਮੈਨੂੰ ਪੁੱਛਿਆ ਵੀ ਇਹ ਕਿੱਦਾਂ ਸੀ ਨਹੀਂ ਸੀ ਕੀ ਹਿਸਾਬ ਕਿਤਾਬ ਆ? ਵੀ ਮੈਂ ਉਹਨੂੰ ਦੱਸਦੀ ਵੀ ਆਹ ਹਿਸਾਬ ਕਿਤਾਬ ਸੀ।
ਤੇ ਹਿਸਾਬ ਦਾ ਕਦੇ ਲੱਗ ਲੱਗ ਮੈਨੂੰ ਵੀ ਪਤਾ ਵਿਆਹ ਦੀ ਸੀਨ ਨਹੀਂ ਹੈ। ਆਹੋ।
ਓ ਯਾਰ ਡੈਡੀ ਤੂੰ ਨਾ ਹੀ ਕੁਛ ਕਿਹਾ ਕਰ ਯਾਰ ਤੂੰ ਨਾ ਯਾਰ ਕੋਲ ਲੈ।
ਤੇ ਮੈਂ ਪਾਗਲਾਂ ਦੇ ਪੱਲੇ ਪੈ ਗਈ
ਖਿਜੀ ਫਿਰਦੀ ਬਗੈਰ ਮਤਲਬ ਤੋਂ ਤੂੰ ਦੱਸ ਦੇ
ਉਹ ਡੋਲੀ।
ਉਹਨੂੰ ਕਹਿ ਦੋ ਰੋਟੀਆਂ ਲਾ ਦੇਵੇ।
ਲੈ ਪੌਂ ਫੇ ਉਹਦੀਆਂ ਰੋਟੀਆਂ ਤੇ ਓ ਯਾਰ ਤੂੰ ਚੱਲ ਜਾ ਯਾਰ ਸੱਚੀ ਕਹਿਣਾ ਟਿਕਟ ਕਰਾਵਾਂ ਤੇਰੀ ਮੈਂ। ਚੱਲ ਜਾ।
ਕਿਉਂ ਕੀ ਗੱਲ?
ਆ ਇਹ ਇਹਨਾਂ ਨੇ ਨਾ ਜੀਣਾ ਨਾ ਜੀਣਾ ਨਾ ਜੀਣ ਦੇਣਾ ਇਹ ਨਹੀਂ।
ਹਰਾਮਜ਼ਾਦਿਆ ਨੌ ਆਸ ਘਰ ਦੀ।
ਐ ਯਾਰ ਦੁਖੀ ਆ ਗਿਆ ਯਾਰ ਕਦੀ ਪਥੂ ਕਦੀ ਗੋਹਾ ਕਦੀ ਘਰ ਵਾਲੀ। ਯਾਰ ਮੈਂ ਇਰੀਟੇਟ ਹੋ ਗਿਆ।
ਚੱਲ ਮੈਂ ਭਾਂਡੇ ਧੋ ਉਹ ਦੂਆ ਮਨਪ੍ਰੀਤ ਦਾ ਭਾਂਡੇ ਧੋ।
ਐਵੇਂ ਭਾਂਡੇ ਤੋਂ ਲੈ ਤੇਰਾ ਜਵਾਨਾ ਹੋਰ ਸੀ।
ਕਿਉਂ? ਤੇ ਹੁਣ ਕਿਤੇ ਖੰਭ ਲੱਗ ਗਿਆ ਜਮਾਨੇ ਨੂੰ।
ਆਹੋ ਮੈਂ ਹੀ ਲੱਗ ਗਿਆ।
ਜਮਾਨਾ ਤਾਂ ਉਹੀ ਆ।
ਨਾ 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 ਭਾਂਡੇ ਭੁੰਡੇ ਨਹੀਂ ਧਵਾਉਣੇ। ਮੈਂ ਭਾਂਡੇ ਧਵਾ ਕੇ ਉਹਦੇ ਹੱਥਾਂ ਡਿਸ਼ ਵਾਸ਼ਰ ਦੀ ਆ ਉਹਦੇ ਸਮੈਲ ਆਉਣ ਲੱਗ ਪਣੀ ਹੱਥਾਂ 'ਚ ਭਾਂਡੇ ਨਹੀਂ ਧਵਾਉਣੇ।
ਜਦੋਂ ਇੰਗਲੈਂਡ ਨੂੰ ਚੱਲ ਗਈ ਫੇਰ
ਮੈਂ ਤਾਂ ਉਹਦੇ ਤੋਂ ਲਸਣ ਨਹੀਂ ਛਲਾਉਣ ਦਿੰਦਾ।
ਹਰਾਮ ਦਿਆ ਸਾਰੀ ਉਮਰ ਤੇਰੀ ਮਾਂ ਦੇ ਦਸਤਾ ਜੋ ਗਈ ਨਾ ਹੈ
ਯਾਰ ਆਮਾ ਤੂੰ ਸਿਆਣੀ ਬਿਆਣੀ ਆ ਤੂੰ ਕਰਦੀ ਚੰਗੀ ਲੱਗਦੀ ਆ। ਮੈਂ ਆਪਣੀ ਬੋਟੀ ਤੋਂ ਨਾ ਲਸਣ ਛਲਾਉਣਾ ਨਾ ਪਿਆਜ਼ ਘਟਾਉਣੇ ਨਾ ਮੈਂ ਭਾਂਡੇ ਮਾਂਜਣੇ ਮੈਂ ਕੁੱਖ ਨਹੀਂ ਕਰਾਉਣਾ ਯਾਰ
ਫੇਰ ਤੂੰ ਇਦਾਂ ਕਰ ਇੱਕ ਹੋਰ ਰੱਖ ਰੋਟੀਆਂ ਨੂੰ।
ਕੀ? ਕੀ?
ਜਦ ਤੱਕ ਫੇਰ ਰੋਟੀਆਂ ਨੂੰ ਰੱਖ। ਚਾਹੇ ਤੂੰ ਪਕਾ
ਯਾਰ ਤੈਨੂੰ ਕੀ ਹੋਇਆ ਮੈਂ ਚੰਗੀ ਭਲੀ ਹੈਗੀ ਆ ਤੂੰ।
ਸਾਲੇ ਮੇਰੇ ਚ ਕਿੱਲ ਕੱਢਿਓ ਆ।
ਲੈ, ਉਹਦੇ ਚ ਕਿੱਲ ਕੱਢੇ ਆ ਫੇਰ
ਸਾਲੇ।
ਤੇ ਉਹ ਵੀ ਗਾਲਾਂ ਕੱਢਦੀ ਮੇਰੀ ਮੰਮੀ ਕੀ ਕਰਦੀ ਆ
ਕੀ ਹੋਇਆ? ਲੱਤ ਦਾ ਉਹਦੀ ਤੇਰੀ ਬਹੁਤ ਲੱਤ ਦਾ ਤੇ ਚੁਗਲੀਆਂ ਨੂੰ ਲੱਤ ਨਹੀਂ ਦੋਦੀ ਗੁੱਡੀ ਨਾ ਤੂੰ ਯਾਰ ਪਤਾ ਹੀ ਕਰਦੀ ਆ ਹੁਣ ਦੀਆਂ ਚੁਗਲੀਆਂ ਸਾਰੀਆਂ ਹੀ ਸੰਦੀਪ ਭੈਣ ਕੋ। ਮੈਂ ਹਾਏ ਲਈ ਮੈਨੂੰ ਸਾਰਾ ਪਤਾ।
ਹਾਏ। ਰਾਮ ਦਿਆ ਸਾਡੇ ਭੈਣਾਂ ਭੈਣਾਂ ਚ ਫਸਾਦ ਪਾਉਣ ਵਾਲਾ ਕੁੱਤੇ ਦੇ ਆਟਾ ਤੇਰੀ ਲੱਤ ਭੰਨ ਮੈਂ ਕੰਜਰ।
ਗੱਲ ਮੈਂ ਕਰਦਾ ਨਾ ਸੱਚੀ ਕੋਰੀ।
ਕੋਰੀ ਗੱਲ ਕਰੀਦੀ ਕੋਰੀ ਚੋਰੀ ਚੁਗਲੀ ਨਹੀਂ ਕਰੀਦੀ। ਉਹ ਯਾਰ ਡੈਡੀ ਤੂੰ ਧਾਰਾਂ ਚ ਮਾ ਜੇ ਮੈਂ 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 ਆਪਣੀ ਜਨਾਨੀ ਨਾਲ ਚੱਲਾ।
ਲਾਲੇ ਆ ਲੱਗਿਆ ਬਣਾਉਣ।
ਜਾਂ ਨਾ ਤੁਸੀਂ ਮੈਨੂੰ ਕਦੇ ਘੁੰਮਣ ਦਿੰਦੇ ਆ ਨਾ ਬਾਤ ਉਹ ਯਾਰ ਇਰੀਟੇਟ ਆ ਗਈ ਮੇਰੇ ਤੋਂ। ਸਿੱਧੀ ਗੱਲ ਦੱਸਾਂ ਯਾਰ।
ਅਸੀਂ ਤੈਨੂੰ ਰੋਕਿਆ ਵੀ ਕਦੋਂ ਸੀ ਅੱਜ ਤਾਂ ਕਹਿੰਦੇ ਜਾ।
ਜਾਂ ਤੁਸੀਂ ਮੈਨੂੰ ਜਾਣ ਕਿੱਦਣ ਦਿੱਤਾ? ਕਿੱਦਣ?
ਰੋਜ਼ ਕਹਿੰਦੀ ਸੀ ਮੈਂ।
ਤੇ ਤੁਸੀਂ ਤਾਂ ਰੋਜ਼ ਰੋਕਦੇ ਆ। ਪਹਾੜੀ ਏਰੀਏ 'ਚ ਇਹ ਨਹੀਂ ਜਾਣ ਦਿੰਦੀ। ਯਾਰ ਮੈਂ ਨਿਆਣਾ ਯਾਰ ਮੈਂ ਵਿਆਹ ਕਰਾ ਲਿਆ ਫੇਰ ਵੀ ਕਹੀ ਜਾਂਦੀ ਆ ਤੂੰ ਪਹਾੜੀ ਏਰੀਏ 'ਚ ਨਹੀਂ ਜਾ ਸਕਦਾ।
ਮਾਂ ਆ।
ਯਾਰ ਮਾਂ ਆ ਕੀ ਗਾ ਮੈਂ ਪਹਾੜੀ ਏਰੀਏ 'ਚ ਨਹੀਂ ਜਾ ਸਕਦਾ। ਜਿੱਦਣ ਮੈਂ ਬਾਹਰ ਅੰਦਰ ਚੱਲ ਗਿਆ ਉਦਣ ਵੀ ਤਾਂ ਜਹਾਜ਼ 'ਚ ਬਹਿ ਕੇ ਹੀ ਜਾਣਾ।
ਡਰ ਲੱਗਦਾ ਪਹਾੜਾਂ ਤੋਂ ਡਰ ਲੱਗਦਾ।
ਲੈ, ਜਹਾਜ਼ ਤੋਂ ਨਹੀਂ ਲੱਗਣਾ ਤੈਨੂੰ।
ਰਾਤ ਤੋਂ ਵੀ ਲੱਗਦਾ।
ਉਹ ਨਹੀਂ ਯਾਰ ਅੰਮਾ ਮੈਂ ਏਦਾਂ ਔਖਾ ਹੀ ਯਾਰ। ਵਾਹ ਯਾਰ ਕਿਤੇ ਜਾਣ ਆਉਣੇ ਹੀ ਨਹੀਂ ਦਿੰਦੇ ਹੀ ਯਾਰ।
ਭਾਂਡ ਚਬਲਾ ਦੋ ਕੁ ਭਾਂਡੇ ਤਾਂ ਕਹਿ ਦੇ ਉਹਨੂੰ ਗੋਪੀ ਮਾਂ ਦਵੇ
ਲੈ, ਜੇ ਭਾਂਡਿਆਂ ਨੂੰ ਉਹਨੂੰ ਦੁਬਾਰਾ ਕੰਨ ਦੇ ਵਿੱਚ ਮੇਰੀ ਇਹ ਆਵਾਜ਼ ਪੈ ਗਈ ਨਾ ਲਸਣ ਛਿੱਲਣਾ ਨਾ ਉਹਨੇ ਭਾਂਡੇ ਮਾਂਜਣੇ ਨਾ ਪਿਆਜ਼ ਛਿੱਲਣਾ। ਰੋਟੀ ਤੇ ਵੀ ਹੱਥਾਂ ਦੇ ਵਿੱਚ ਉਹਦੇ ਆਟਾ ਫਸ ਜਾਣਾ ਨਾ ਉਹ ਕਰਾਉਣਾ ਕੱਖ ਕੰਮ ਨਹੀਂ ਹੱਲੇ ਕਰਾਉਣਾ ਉਹ ਤੋਂ ਮੈਂ ਤੁਹਾਡੇ ਲਈ ਬਹੁਤੀ ਹੈ ਮੇਰੇ ਲਈ ਹੂਰਾ ਪਰੀ ਹੈ।
ਬੋਟੀ ਲਿਆਂਦੀ ਕਿ ਹੂਰਾ ਪਰੀ ਲਿਆਂਦੀ ਤੂੰ? ਰਾਮ ਦੇ ਸਾਰਿਆਂ ਦੇ ਨੌਹਾਂ ਧੀਆਂ ਕਰਦੀਆਂ ਆ ਕੇ।
ਜੇ ਇਹ ਵੱਖਰੀ ਹੈ ਮੇਰੇ ਲਈ।
ਕੀ ਗੱਲ ਆ?
ਮੇਰੀਆਂ ਬਾਈਬਾਂ ਇਹਦੇ ਨਾਲ ਮੈਚ ਕਰਦੀਆਂ ਤੂੰ ਇਹ
ਤੇ ਗੋਹਾ ਚੱਕਣ ਦਾ ਬੜੀ ਛੇਤੀ ਲੈ ਗਿਆ ਸੀ ਉਹਨੂੰ।
ਉਹ ਮੇਰਾ ਕਿੱਤਾ।
ਮੈਨੂੰ ਸਾਰੇ ਪੁੱਛਦੇ ਆ ਵੀ ਚੁੱਲ੍ਹੇ ਚੜਾਈ ਚੁੱਲ੍ਹੇ ਚੜਾਈ ਚੁੱਲ੍ਹੇ ਚੜਾਈ।
ਨਹੀਂ ਅਸੀਂ ਪਹਿਲਾਂ ਗੋਹੇ ਤੇ ਚੜਾਈ।
ਰਾਮ ਜਿਆਦਾ।
ਮੈਂ ਤਾਂ ਉਤੋਂ ਪਾਥੀਆਂ ਪਸਾਉਣੀਆਂ ਜਿਹੜਾ ਬਿਜ਼ਨਸ ਮਾਈਂਡ ਅੰਨ ਖਾ ਕੇ ਤੂੰ ਐਡਾ ਕਿੱਥੇ ਜਾਣਾ ਈ ਯਾਰ? ਮਾਸੀਆਂ ਨੂੰ ਗੋਗੜੇ ਕੱਢਣੀ ਆ ਕਰਨਾ ਵਾ ਸੀ। ਕਹਿੰਦਾ ਕਰਨਾ ਵਾ ਸੀ ਉਹ ਪਈ ਕਹਿੰਦਾ ਚੱਕੋ ਕਰਨਾ ਵਾ। ਦੋ ਵਾਰ ਤੁਹਾਡੀ ਖਾ ਖਾ ਅੰਨ ਇੱਥੇ ਬਿੱਡਾਂ ਦੇ ਕੁੱਟਣਾ ਜਾਂ ਸੈਂਕ ਮੇਰੇ ਵੱਲੋਂ ਭਾਵੇਂ ਟੱਬ ਭਰੇ ਹੋਣ ਜੋ ਮਰਜ਼ੀ ਹੋਵੇ ਮੈਂ ਨਹੀਂ ਦਿੰਦਾ।
ਉਹ ਹਲੇ ਸਿੰਕ ਭਰਿਆ ਪਿਆ ਭਾਂਡੇ ਨਾਲ
ਇਹ ਤਾਂ ਗੱਲਾਂ ਗਲਤ ਆ।
ਮੈਂ ਹੀ ਵਿਆਲਾ ਉਹਦੀ ਲਾਓ ਘਰ ਵਾਲੀ ਕੰਮ ਤੇ।
ਨਹੀਂ ਮੈਂ ਸਾਜਨ ਕਿਹਦੀ ਕੀ ਮੈਂ ਗਲਤ ਵਾਂ?
ਗੋਪੀ ਦੀ।